ਸੀ ਜਿਵੇਂ ਪੰਦਰਾਂ ਘੰਟੇ ਜਾਂ ਜਿੰਨੇ ਵੀ ਘੰਟੇ ਚੱਲਦੇ ਸੀ ਮੈਂ ਕੁੱਝ ਖਾ ਪੀ ਵੀ ਨਹੀਂ ਸਕਦੀ ਸੀ ਕਿਉਂਕਿ ਉਹਨਾਂ ਨੇ ਉਸ ਤਰੀਕੇ ਨਾਲ ਮੇਰੀ ਲੁੱਕ ਕ੍ਰੀਏਟ ਕੀਤੀ ਹੋਈ ਸੀ ਮੂੰਹ ਬੰਦ ਹੋ ਜਾਂਦਾ ਸੀਗਾ ਸੋ ਮੈਨੂੰ ਉਮੀਦ ਹੈ ਕਿ ਜਿੰਨੀ ਵੀ ਸਾਡੀ ਮਿਹਨਤ ਹੋਈ ਹੈ ਉਹਨੂੰ ਭਾਗ ਲੱਗਣ ਰੱਬ ਦੇ ਅੱਗੇ ਹੀ ਅਰਦਾਸ ਕਰਦੀ ਆ ਐਂਡ ਅਸੀਂ ਤੁਹਾਨੂੰ ਬਿਲਕੁਲ ਵੀ ਜਿਵੇਂ ਮੈਂ ਕਿਹਾ ਕਿ ਨਿਰਾਸ਼ ਨਹੀਂ ਹੋਣ ਦਵਾਂਗੇ ਤੁਸੀਂ ਸਾਰੇ ਜਣੇ ਜਾਓ ਐਂਡ ਮੋਰ ਓਵਰ ਫਿਰ ਤੁਹਾਨੂੰ ਬਹੁਤ ਪਿਆਰੇ ਪਿਆਰੇ ਜਿਹੇ ਮੈਸੇਜਸ ਮਿਲੋਗੇ ਕਿਉਂਕਿ ਆਪਾਂ ਛੋਟੇ ਛੋਟੇ ਪੁਆਇੰਟਸ ਤੇ सोशल इश्यूज मूवी चल गया हूं मैं वो ज्यादा रिवील नहीं करूंगी जो तुम फिल्म देखोगे तुम्हें पता लग जाएगा थैंक यू सो 10 साल की सरपंच जी की थी उसको बाद में फिर जो लोग है सामने से सरपंच <laughs> जी पड़ती जी ये तो हूं मैं दस नहीं सक रही है तो उनको भी रिलीज हो गई है रिलीज हो गई पर हजी सारे ने देखने जाना था हर सब मिट पे आएगा मैं हजी रिलीज नहीं कर ठीक है मैम बड़ी अच्छी फिल्म होती है या ये भी एक ये भी फिल्म कमाल ट्रेलर देख ਬਹੁਤ ਸੈਸਬਾ ਫਿਲਮਾਂ ਦੇ ਵਿੱਚ ਕਿਰਦਾਰ ਕਰਦੀ। ਕਦੀ ਵੀ ਇਸ ਤਰ੍ਹਾਂ ਨਾਲ ਬਹੁਤ ਜ਼ਿਆਦਾ ਤਿਆਰੀ ਦੇ ਨਾਲ ਨਹੀਂ ਗਈ ਮੈਂ ਇੱਥੇ ਜਿੱਤੇ ਵੀ ਤੁਹਾਨੂੰ ਸਾਰਿਆਂ ਨੂੰ ਮੇਰੇ ਕਿਰਦਾਰ ਪਸੰਦ ਆਏ ਤੇ ਚਾਹੇ ਹੋਰ ਆਪਣਾ ਰੇਡੀਓ ਵੀ ਚਾਹੀ ਬੋਲ ਤੋਂ ਵੀ ਜਾਂ ਗਏ। ਉਹ ਸਾਰੀਆਂ ਫਿਲਮਾਂ ਜਿਨ੍ਹਾਂ ਦੇ ਨਾਲ ਇੰਨਾ ਜ਼ਿਆਦਾ ਪਿਆਰ ਦਿੱਤਾ। ਜਦੋਂ ਇਸ ਫਿਲਮ ਦੀ ਕਹਾਣੀ ਮੋਵੀ ਤੋਂ ਨਾਲ ਮੈਨੂੰ ਸੁਣਾਈ ਤੇ ਮੈਨੂੰ ਲੱਗਾ ਕਿ ਸੱਚੀ ਉਸ ਤਰ੍ਹਾਂ ਦਾ ਕਿਰਦਾਰ ਹੈ ਜਿਹਨੂੰ ਕੋਈ ਵੀ ਅਦਾਕਾਰ ਕਰਨਾ ਚਾਹੁੰਦਾ। ਕਿਉਂਕਿ ਹਰ ਅਦਾਕਾਰ ਦੀ ਜ਼ਿੰਦਗੀ ਦੇ ਵਿੱਚ ਇਹ ਖਾਹਿਸ਼ ਰਹਿੰਦੀ ਆ ਕਿ ਇੱਕ ਮੋੜ ਆਵੇ ਉਹਦੀ ਲਾਈਫ ਦੇ ਵਿੱਚ ਜਦੋਂ ਉਹ ਆਪਣੇ ਆਪ ਨੂੰ ਪ੍ਰੂਵ ਕਰ ਸਕੇ ਉਹਦੇ ਅੰਦਰ ਦੀ ਜਿਹੜੀ ਆਤਮਾ ਉਹ ਕੰਮ ਕਰਕੇ ਖੁਸ਼ ਹੋ ਸਕੇ ਤੇ ਮੈਂ ਉਹਲਾ ਕਰਦਾਰ ਕਰਕੇ ਬਹੁਤ ਜ਼ਿਆਦਾ ਆਪਣੇ ਆਪ ਨੂੰ ਲੱਗੀ ਫੀਲ ਕਰਦੀ ਜਿਹਨੂੰ ਲੱਗਦਾ ਕਿ ਮੈਂ ਥੈਕ ਕੋਲਿਆ ਮੋਹਿਤ ਬਣਾਦੀ ਕਿ ਉਹ ਨਾਲ ਮੇਰੇ ਨਾਲ ਦੇ ਚੁਣਿਆ ਤੇ ਵਿਸ਼ਵਾਸ ਕੀਤਾ ਕਿਉਂਕਿ ਇਸ ਤੋਂ ਪਹਿਲਾਂ ਹਮੇਸ਼ਾ ਇਹੁੰਦਾ ਸੀ ਕਿ ਸੋ ਹੀਰੋਇਨ ਬੇਸਡ ਵੀ ਫਿਲ ਮਾਉਂਦੀ ਸੀ ਨਾ ਇਹ ਦਿੱਰੀ ਰਲ ਕਿਤੇ ਲੀਡ ਕੈਰੈਕਟਰ ਤੁਸੀਂ ਜੀ ਤੇ ਪ੍ਰੋਡਕਸ਼ਨ ਹਾਊਸ ਤੋਂ ਲੈ ਕੇ ਡਿਸਟ੍ਰੀਬਿਊਟਰ ਤੱਕ ਸਭ ਨੂੰ ਦੱਸੇ ਵੀ ਪਤਾ ਨਹੀਂ ਫਿਲਮ ਨੂੰ ਓਪਨਿੰਗ ਮਿਲੇਗੀ ਕਿ ਨਹੀਂ ਇਹ ਮੰਨਿਆ ਜਾਂਦਾ ਸਾਡੀ ਇੰਡਸਟਰੀ ਦੇ ਵਿੱਚ ਕਿ ਸਿਰਫ ਜਿਹੜੇ ਹੀਰੋ ਨੇ ਵੱਡੇ ਹੀਰੋ ਨੇ ਜਿਹੜੇ ਉਹਨਾਂ ਨੂੰ ਹੀ ਓਪਨਿੰਗ ਮਿਲਦੀ ਤੇ ਇਸ ਫਿਲਮ ਦੇ ਰਾਹੀਂ ਅਸੀਂ ਇਸ ਮੇਥੂ ਨੂੰ ਤੋੜਿਆ ਜਦੋਂ ਅਸੀਂ ਵਨ ਪਾਰਟ ਲੈ ਕੇ ਆਏ ਦੇਖਦਾ ਸਾਰਿਆਂ ਨੇ ਉਂਝ ਦਾ ਰਿਸਪੌਂਸ ਨਹੀਂ ਦਿੱਤਾ ਜਿਹਨੂੰ ਜਿਹਨੂੰ ਅਸੀਂ ਡਿਜ਼ਰਵ ਕਰਦੇ ਸੀ ਸਾਡਾ ਪ੍ਰੋਡਕਟ ਜਿਹਨੂੰ ਡਿਜ਼ਰਵ ਕਰਦਾ ਸੀਗਾ ਕਿਉਂਕਿ ਹਰੇਕ ਦੇ ਅੰਦਰ ਸੀਗਾ ਕਿ ਇਦੇ ਵਿੱਚ ਉਹ ਤਾਂ ਲੀਡ ਦੇ ਵਿੱਚ ਬਹੁਤ ਵੱਡੇ ਵੱਡੇ ਨਾਮ ਨਹੀਂ ਹੈਗੇ ਕਰੈਕਟਰ ਆਰਟਿਸਟ ਨੇ ਔਰਤਾਂ ਦੀ ਕਹਾਣੀ ਆ ਤੇ ਇਸ ਤਰ੍ਹਾਂ ਦੀਆਂ ਫਿਲਮਾਂ ਤੇ ਪੰਜਾਬ ਤੇ ਚੱਲਦੀਆਂ ਨਹੀਂ ਪਰ ਮੈਨੂੰ ਲੱਗਦਾ ਹੈ ਕਿ ਮਾਨ ਬੋਲੀ ਬਣਾ ਨੂੰ ਜਾਂਦਾ ਹੈ ਕਿ ਜਿਨ੍ਹਾਂ ਨੇ ਇੱਕ ਨਵਾਂ ਟ੍ਰੈਂਡ ਤੋੜਿਆ ਪੰਜਾਬ ਦੇ ਵਿੱਚ ਕਿ ਹੁਣ ਕਰੈਕਟਰ ਬੇਸਡ ਫਿਲਮਾਂ ਜਿਹੜੀਆਂ ਉਹਨਾਂ ਨੂੰ ਵੀ ਅੱਛੀ ਓਪਨਿੰਗ ਲੱਗਣ ਲੱਗੀ ਉਹਨਾਂ ਨੂੰ ਵੀ ਵਧੀਆ ਚਾਰ ਪੈਸੇ ਉਹਨਾਂ ਦੇ ਖਰਚੇ ਜਿਹੜੇ ਉਹ ਪੂਰੇ ਹੋਣ ਲੱਗ ਪਏ ਤੇ ਇਸ ਤਰ੍ਹਾਂ ਮੈਨੂੰ ਲੱਗਦਾ ਕਿ ਅਸੀਂ ਸਾਰੇ ਬਹੁਤ ਜ਼ਿਆਦਾ ਆਪਣੇ ਸਿਨੇਮੇ ਨੂੰ ਹੋਰ ਇੱਕ ਨਵੇਂ ਤਰੀਕੇ ਨਾਲ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੀ ਹਾਂ ਵਕਤਕ ਰੋਲ ਜੀ ਵੀ ਮਾਰੇ ਵਿੱਚ ਨਿਭਾਈ ਹੋਈ ਕਿਤੇ ਮਾਂ ਕਿਤੇ ਭੈਣ ਕਿਤੇ ਸਭ ਕਿਹੜਾ ਰੋਲ ਨਿਭਾਉਣ ਤੇ ਜਿਆਦਾ ਤੁਮ ਲੱਗਾ ਗਿਆ ਵੀ ਵਾਕਿਆ ਰੋਲ ਜਿੰਨੇ ਵੀ ਚੈਲੈਂਜਿੰਗ ਰੋਲ ਮੇਰੇ ਸਿੱਧੇ ਦੇ ਚਾਹੇ ਮੈਂ ਜਦੋਂ ਅੰਗਰੇਜ਼ੀ ਕੀਤੀ ਤੇ ਮੈਨੂੰ ਉਦੋਂ ਮਹਿਸੂਸ ਹੋਇਆ ਸੀ ਕਿ ਉਹ ਇਤਨਾ ਵੱਡਾ ਹੋਣਾ ਬਹੁਤ ਜਿਆਦਾ ਸਿਰਫ ਕਰ ਫਿਰ ਉਸ ਤੋਂ ਬਾਅਦ ਜਦੋਂ ਰੱਬ ਦਾ ਰੇਡੀਓ ਕੀਤਾ ਤੁਸੀਂ ਯਕੀਨ ਕਰਿਓ ਮੈਂ ਪਹਿਲਾ 5 6 ਦਿਨ ਮੈਂ ਹਿੰਮਤ ਹੀ ਨਹੀਂ ਕੀਤੀ ਕਿ ਮੈਂ ਚੱਕ ਕੇ ਦਿਲ ਦੇਖਾਂ ਯੋਗੀ ਮੈਨੂੰ ਡਰ ਲੱਗਦਾ ਸੀ ਕਿ ਇਹ ਇੱਕ ਦਾ ਨੈਗੇਟਿਵ ਸ਼ੇਡ ਆ ਪਤਾ ਨਹੀਂ ਮੇਰੇ ਫੈਨਸ ਜਿਹੜੇ ਉਸ ਰੂਪ ਨੂੰ ਪਸੰਦ ਕਰਮੇਗੇ ਮੈਨੂੰ ਸਪੈਕਟ ਕਰਨਗੇ ਨਹੀਂ ਕਰਨਗੇ ਫਿਰ ਲੋਕਾਂ ਨੇ ਜਦੋਂ ਵੀਡੀਓ ਬਣਾ ਬਣਾ ਕੇ ਮੈਨੂੰ ਟੈਗ ਕਰਨਾ ਸ਼ੁਰੂ ਕੀਤਾ ਫਿਰ ਮੈਨੂੰ ਲੱਗਾ ਕਿ ਨਹੀਂ ਠੀਕ ਐ ਦੂਸਰੇ ਤੀਸਰੇ ਦਿਨ ਤੱਕ ਤਾਂ ਦੁਹਰਾਏ ਹੀ ਹੋਣੇ ਸ਼ੁਰੂ ਹੋ ਗਏ ਫਿਰ ਮੈਂ ਜਾ ਕੇ ਦੇਖਦੇ ਵੇ ਕੋ ਫਿਲਮ ਦੇਖੀ ਆ ਰਹਾ ਬਹੁਤ ਜਿਆਦਾ ਮੈਂ ਬਲੈਸਡ ਫੀਲ ਕੀਤਾ ਖੁਦ ਨੂੰ ਕਿ ਮੈਨੂੰ ਇਹੋ ਜਿਹੇ ਕਿਰਦਾਰ ਜਿਉਣਾ ਮੌਕਾ ਮਿਲਿਆ ਫਿਰ ਮੈਂ ਜਦੋਂ ਵਰਕਸ਼ਾਪ ਉਹ ਤੋਂ ਮੈਨੂੰ ਬੜਾ ਅੱਛਾ ਲੱਗਾ ਇਹ ਫੈਰ ਰੋ ਨੀ ਮਸਕੂਨ ਨਹੀਂ ਕਰੀ ਤੇ ਚਾਹੀ ਮੈਨੂੰ ਲੱਗਦਾ ਹੈ ਕਿ ਇਸ ਫਿਲਮ ਨੇ ਮੈਨੂੰ ਪੱਕੇ ਪੈਰੀ ਇੱਕ ਵਧੀਆ ਅਦਾਕਾਰ ਤੋਂ ਦਾ ਜਿਹੜਾ ਮਾਣ ਦਵਾਇਆ ਇੰਡਸਟਰੀ ਦੇ ਵਿੱਚ ਪੰਜਾਬੀਆਂ ਦੇ ਵਿੱਚ ਕਰ ਕਰਦੇ ਵਿੱਚ ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਅਜੇ ਵੀ ਮੇਰਾ ਨਾਂ ਨਹੀਂ ਆਉਂਦਾ ਉਹ ਕਹਿੰਦੇ ਹੋ ਸਸਪਨ ਨਹੀਂ ਕਰੀ ਸੀ ਸੋ ਮੈਨੂੰ ਲੱਗਦਾ ਹੈ ਕਿ ਕਲਾਕਾਰ ਕਿੰਨਾ ਵੱਡਾ ਮਾਣ ਹੈ ਹਨਾ ਜੀ ਕਿਸੇ ਫਿਲਮ ਦੇ ਕਿਰਦਾਰ ਨੂੰ ਤੁਹਾਡੇ ਨਾਲ ਜੋੜ ਕੇ ਅਗਲੇ ਤੁਹਾਡਾ ਨਾਂ ਹੀ ਹੋਦਾ ਮੈਡਮ ਜੀਵੇ ਉਹ ਸਸਦਾ ਰਿਸ਼ਤਾ ਇੱਕ ਪੜਾ ਨਹੀਂ ਨਾ ਵੀ ਬਣਦਾ ਇਹ ਗਲ ਕੈਸ ਫਿਲਮ ਦੇ ਵਿੱਚ ਨੂੰ ਉਹ ਜਿਹੜੂ ਮਾਹੌਲ ਦੇਖਿਆ ਕਿ ਉਹਦਾ ਧਿਆਨ ਲੱਗਾ ਕਿ ਬਿਲਕੁਲ ਬਿਲਕੁਲ ਤਾਂ ਬੱਛਾ ਗਿਆ ਜੀ ਅਸੀਂ ਫਿਲਮ ਦੇਸ਼ਾ ਕੇ ਬੜੀ ਮਨੋਰੰਜਨ ਦੇ ਲਈ ਬਣਾਈ ਆ ਪਰ ਇਹ ਮੈਂ ਕਹਿਣਾ ਚਾਹੂੰਗੀ ਕਿ ਇਹ ਕੋਈ ਕਮੇਡੀ ਫਿਲਮ ਨਹੀਂ ਆ ਇਹ ਇੱਕ ਪਰਵਾਰਿਕ ਫਿਲਮ ਆ ਜਿਹਨੂੰ ਕਮੇਟੀ ਦਾ ਰੰਗ ਜਾ ਰਿਹਾ ਸੀ ਮਨੋਰੰਜਨ ਦਾ ਕਰਦੇ ਨਹੀਂ ਸਾਡੇ ਸਥੇਤਰ ਤੇ ਆਓ ਤੇ ਇਹ ਨਹੀਂ ਕਿ ਜਿਹੜੇ ਘਰ ਦੇ ਸਿਹਰੀ ਸਿਆਪਾ ਜੋ ਨਿਕਲ ਕੇ ਆਪਾਂ ਕਿੱਥੇ ਜਾਣੇ ਆ ਤੇ ਉੱਥੇ ਜਾ ਕੇ ਫਿਰ ਉਹ ਸਟੈਸ ਪਾਪਾ ਪੜਾ ਕੇ ਆਵਾਂਗੇ ਤੁਸੀਂ ਜਾਓਗੇ ਤੁਸੀਂ ਬਹੁਤ ਖੁਸ਼ ਹੋਵੋਗੇ ਤੁਸੀਂ ਬਹੁਤ ਇੰਜੋਏ ਕਰੋਗੇ ਫਿਲਮ ਨੂੰ ਔਰ ਬਹੁਤ ਸਾਰੀਆਂ ਚੀਜ਼ਾਂ ਨਵੀਆਂ ਸਿੱਖ ਕੇ ਆਓਗੇ ਅਸੀਂ ਕੋਈ ਪਾਠ ਨਹੀਂ ਦਿੱਤਾ ਫਿਲਮ ਅਸੀਂ ਕੋਈ ਲੈਕਚਰ ਨਹੀਂ ਦਿੱਤਾ ਫਿਲਮ ਅਸੀਂ ਕੋਈ ਸਕੂਲ ਫੀਡਿੰਗ ਨਹੀਂ ਕੀਤੀ ਫਿਲਮ ਅਸੀਂ ਸਿਰਫ ਬਹੁਤ ਪਿਆਰ ਨਾਲ ਅਸ਼ੋਪਲੇ ਦੇ ਉਹਦੀ ਚੀਜ਼ਾਂ ਨੇ ਜਿਹੜੀਆਂ ਸਾਡੇ ਜ਼ਿੰਦਗੀ ਦੇ ਵਿੱਚ ਪ੍ਰੋਬਲਮ ਕ੍ਰੀਏਟ ਕਰਦੀਆਂ ਉਹਨਾਂ ਨੂੰ ਇੱਕ ਦੁਆਰ ਦੇ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਯਾਨੀ ਜਿੱਥੇ ਜ਼ਿਕਰ ਕੀਤਾ ਕਿ ਆ ਇਹ ਤੁਹਾਡਾ ਪ੍ਰੋਜੈਕਟ ਸੀਗਾ ਉਹ ਰੋਟਾ ਦਾ ਨੋਟਿਸ ਕੰਮ ਤਾਂ ਚੱਲਦਾ ਜ ਮੈਡਰ ਰੋਲ ਕਿੰਨਾ ਦਾ ਕਰਦਾ ਮੈਂ ਤਾਂ ਆਪਣਾ ਬਹੁਤ ਲੰਬੀ ਟਾਈਮ ਇੱਕ ਯੂ ਐਕਸਪੀਰੀਅੰਸ ਤੋਂ ਆਉਂਦਾ ਤਾਂ ਨਾਲ ਕਿ ਕਿ ਨਵੇਂ ਦਿੱਤਾ ਉਹਨਾਂ ਨੂੰ ਜਿਨ੍ਹਾਂ ਨੂੰ ਦਿੱਤੀ ਆ ਤੁਸੀਂ ਮੈਂ ਤਾਂ ਖੋਜ ਪੜ੍ਹ ਕੇ ਦੇਖਿਆ ਕਿ ਮੈਂ ਲਿਖਿਆ ਪਰ ਮੈਨੂੰ ਮੈਂ ਜਦੋਂ ਹੁਣ ਇਹਨਾਂ ਦਾ ਕੰਮ ਦੇਖਿਆ ਪਹਿਲੀ ਫਿਲਮ ਦੇਖੀ ਦੂਸਰੀ ਦੇਖੀ ਮੈਂ ਆ ਜੀ ਮੈਂ ਤਾਂ ਤੁਹਾਨੂੰ ਕਹਿ ਰਹੀ ਸੀ ਕਿ ਮੈਂ ਤਾਂ ਮੈਨੂੰ ਲੱਗਦਾ ਹੈ ਕਿ ਤੈਨੂੰ ਹੁਣ ਹੋਰ ਥੋੜਾ ਜਿਹਾ ਸੀਰੀਅਸ ਹੋ ਜਾਣਾ ਚਾਹੀਦਾ ਸਿਨੇਮੇ ਦੇ ਲਈ ਕਿਉਂਕਿ ਤੂੰ ਜਿਆਦਾ ਕਾਇਕੀਰੋ ਦੇ ਬਾਰੇ ਬੋਲ ਰਿਹਾ ਥੋੜਾ ਜਿਹਾ ਸਿ ਤੂੰ ਬਹੁਤ ਸੋਹਣਾ ਲੱਗ ਰਿਹਾ ਸਕਰੀਨ ਦੇ ਉੱਤੇ ਫਿਲਮ ਤੇਨੂੰ ਸਪੇਸ ਅੱਛੀ ਮਿਲੀ ਆ ਤੂੰ ਬਹੁਤ ਵਧੀਆ ਕੰਮ ਕੀਤਾ ਪਹਿਲੀ ਫਿਲਮ ਨਾਲੋਂ ਦੂਜੀ ਫਿਲਮ ਦੇ ਤੇਰੀ ਅਦਾਕਾਰੀ ਦਾ ਬੜਾ ਨਿਖਾਰ ਆਇਆ ਔਰ ਇਸ ਬੱਚੇ ਨੇ ਮੇਰਾ ਕੀ ਹੋ ਗਿਆ ਆਡੀਅנס ਨੂੰ ਕੀ ਮੈਸੇਜ ਦੇ ਰਿਹਾ ਹੈ ਜੀ ਆਡੀਅנס ਨੂੰ ਕੀ ਐਕਟੋਰ ਬਣਨਾ ਆਡੀਅנס ਨੂੰ ਤਾਂ ਸਹੀ ਕਹਿਣਾ ਤਾਂ ਨੇ ਦੀ ਛੁੱਟੀਆਂ ਹੋ ਗਈਆਂ ਨੇ ਤੇ ਪੈਸਾ ਵਸੂਣ ਫਿਲਮ ਐਕਸੀ 1 ਪਾਰਟ ਇਹਦਾ ਦੇਖਿਆ ਤੁਸੀਂ ਸਾਰੇ ਨੇ ਬਹੁਤ ਇੰਜੋਏ ਕੀਤਾ ਉਹ ਨਹੀਂ ਸੈਸਵਾਈ ਬਣਾ ਲਈ ਸੀ ਸਾਨੂੰ ਬੜਾ ਪਤਾ ਸੀ ਤੁਸੀਂ ਇੰਨੀ ਸੁਪਰ ਡੁਪਰ ਹਿੱਟ ਕਰੋਗੇ ਅਸੀਂ ਸੋਚਿਆ ਸੀ ਚਲੋ ਇੱਕ ਜਰਵਾ ਕਰਦੇ ਆ ਸਾਡੇ ਪੈਸੇ ਵੀ ਪੂਰੇ ਹੋ ਜਾਣਗੇ ਸਾਇ ਅਹੀਂ ਇੰਨੇ ਦੇ ਵਿੱਚ ਕੋਸ਼ਿਸ਼ ਆ ਪਰ ਤੁਸੀਂ ਇੰਨਾ ਜ਼ਿਆਦਾ ਮਾਨ ਦਿੱਤਾ ਕਿ ਸਾਡਾ ਸਿਰ ਚੋਂ ਕਹਾ ਤੁਹਾਡੇ ਅੱਗੇ ਤੇ ਹੁਣ ਜਦੋਂ ਅਸੀਂ ਦੂਸਰੀ ਫਿਲਮ ਲੈ ਕੇ ਆ ਰਹੇ ਅਸੀਂ ਤਾਂ ਬਹੁਤ ਜ਼ਿਆਦਾ ਵੱਧ ਮਿਹਨਤ ਦੇ ਨਾਲ ਲੈ ਕੇ ਆਏ ਆ ਤਾਂ ਕਿ ਹਮੇਸ਼ਾ ਇੰਚੋਂ ਦਾ ਜ਼ਿਆਦਾ ਤਾਂ 50% ਹੁੰਦਾ ਕਿ ਨਾ ਕਿ ਜਦੋਂ ਇੱਕ ਫਿਲਮ ਆਈ ਉਹ ਹਿੱਟ ਹੋ ਗਈ ਉਹਦਾ ਸੀਕਵਲ ਬਣਾਉਂਦੇ ਹੋ दर्शक जानते हैं नाराज होकर वापस सो गए पर सानू लगता सिगा कि असी एते च की कोई नई फिल्म बना के के जे असी पहली फिल्म बनाई सुपर डुपर दूसरी बनाई जे डुपर ਤੋਂ ਵੀ ਉਪਰ ਹੈਨਾ ਤੇ ਪਹਿਲੀ ਫਿਲਮ ਦਾ ਜਿਹੜਾ ਅਨਾਉਂਸ ਕੀਤਾ ਸੀ ਕਿ ਸੈਕਿੰਡ 24 ਦੇ ਵਿੱਚ ਆਏਗੀ ਦੂਸਰੀ ਫਿਲਮ ਬਣਾਉਂਦੇ ਆ ਬਣਾਉਂਦੇ ਆ ਅਸੀਂ ਤੀਸਰੀ ਬਲੰਦੇ ਕਹਾਣੀ ਕਿ ਸਾਈਡ ਕਰ ਲਈ ਆ ਕਿ ਆ ਹੋਏਗਾ ਇਹਨੂੰ ਕਹਿੰਦੇ ਡੋਲ ਡੋਲ ਪੈਂਦਾ ਕੌਨਫੀਡੈਂਸ ਸੋ ਇਹ ਆ ਜਿੱਦਾਂ ਲੋਕਾਂ ਦੇ ਇਸਲੇ ਨੂੰ ਫਿਲਮ ਦੇ ਵਿੱਚ ਬਿਆਨ ਕੀਤਾ ਗਿਆ। ਕੰਪੀ ਲੱਗਦਾ ਕਿ ਉਹਨਾਂ ਨੇ ਕਦੇ ਨੂੰ ਕੁਝ ਕਰਾ ਦੇ ਜੂਆ ਦਾ ਸਤਾਪ ਦੇ ਇਲਾਕੇ ਦੇ। ਇਹ ਚਿਰ ਫਿਲਮ ਦਾ ਮਤਲਬ ਬਹੁਤ ਜ਼ਿਆਦਾ ਮਾੜਾ ਅਸਰ ਹੁੰਦਾ ਮੈਂ ਉਹ ਗੱਲ ਨਾਲ ਥੋੜੀ ਦੁਖੀ ਵੀ ਆ। ਇਹ ਫਿਲਮ ਇੰਨੀ ਡੇਂਜਰਸ ਆ ਨਾ ਉਹਨਾਂ ਲੋਆ ਸਸਾਂ ਲਈ ਜਿਨ੍ਹਾਂ ਦੇ ਲਈ ਲੜਾਈ ਮਨੋਰੰਜਨ ਪਰਪਰ ਹੋਏਗਾ ਦਾ। ਕਿਉਂਕਿ ਉਹ ਲੜਾਈਆਂ ਦਾ ਬਹੁਤ ਜਿੰਨੇ ਫਿਲਮ ਦੇਖਨੇ ਉਹਨੂੰ ਮੁਹੱਬਤ ਕਰਨੀ ਆ ਜਣੀ ਆ ਉਹਨੂੰ ਸਤਿਕਾਰ ਦੇਣਾ ਆ ਜਣਾ ਉਹਨੂੰ ਪਿਆਰ ਕਰਨਾ ਆ ਜਣਾ ਉਹਨੂੰ ਆਪਣੀ ਥਾਂ ਦੀ ਪਛਾਣ ਕਰਨੀ ਆ ਜਣੀ ਆ ਉਹਨੂੰ ਦੂਸਰਿਆਂ ਨੂੰ ਸਪੇਸ ਦੇਣਾ ਇਹ ਸੱਗਲੋਂ ਬੜੀ ਮਹਾਰਤ ਹੈ ਨੈਤਿਕ ਜਨਤ ਅਨੁਸਾਰ ਉਹਦਾ ਕੋਈ ਹਾਇਰ ਚਰਾ ਉਹਦਾ ਉਹਨੂੰ ਸਾਹਮਣੇ ਹਾਂ ਸਭ ਕੁਝ ਇੱਕ ਸੱਤਾਂ ਹੁੰਦਾ ਸਭ ਕੁਝ ਤੋਂ ਤੋਂ ਨਾਲੋਂ ਵੱਧ ਜ਼ਿਆਰ ਰਿਹਾ ਮੇਰੇ ਵਿੱਚ ਰਾਹ ਕੀ ਬਣੂਗਾ ਰਾਤਾਂ ਦੀ ਰਾਸਰੀਆ ਤੋ ਜਿੰਨੇ ਵੀ ਤਾਲਾਂ ਵਾਲੀ ਆ ਸਾਨੂੰ ਮਨਜ਼ੂਰ ਆ ਸਾਨੂੰ ਪਸੰਦ ਆ ਆ ਜਿਓ ਮੈਂ ਦੱਸਦੀ ਥੋੜੇ ਅੱਸੀ ਕਿਉਂਕਿ ਸਾਢੇ ਡੇਢ ਸਾਲ ਅਸੀਂ ਇਸ ਸੀ ਤੇ ਕੰਮ ਕੀਤਾ ਹੋਈ ਕੋਈ ਕਨਵਰਸ ਨਹੀਂ ਸਾਡੇ ਘਰ ਨੇ ਸੋ ਵੀਰ ਸੀ ਕਿ ਸੀਓ ਦੇ ਤੋਂ ਅਲੱਗ ਕੀ ਕਰ ਸਕਦੇ ਆ ਉਹ ਫਿਲਮ ਸਾਡੀ ਇੱਕ ਘਰ ਦੇ ਵਿੱਚ ਸੀ ਬਹੁਤ ਸਾਰੇ ਐਲੀਮੈਂਟਸ ਪਾਇਆ ਫਿਰ ਅਸੀਂ ਘਰ ਤੋਂ ਬਾਹਰ ਨਿਕਲੇ ਅਸੀਂ ਪਿੰਡਾਂ ਚ ਗਏ ਉਹਦੀ ਜਿਹੜੀਆਂ ਮੇਜਸ ਤੋਂ ਸਿਆਵਾ ਨੇ ਕਹਿ ਲਈ ਅਸੀਂ ਤਾਂ ਉਹਨਾਂ ਨੂੰ ਐਲੀਮੈਂਟ ਸਮਝ ਕੇ ਇੱਕ ਮੈਸੇਜ ਦੇ ਰੂਪ ਦੇ ਵਿੱਚ ਸਿਨੇਮਾ ਦੇ ਪੌਂਟ ਦੇ ਦਿਖਾਉਣ ਦੀ ਕੋਸ਼ਿਸ਼ ਕੀਤੀ ਤੇ ਆਪਾਂ ਦੇ ਨੂੰ ਪਤਾ ਹੈ ਕਿ ਹਾਲੀਵੁੱਡ ਦੇ ਲਾਇਲ ਆਪਣੇ ਵਰਤਨ ਦੇ ਲਈ ਇੰਨਾ ਪੰਜਾਬੀ ਗ੍ਰੀਨ ਆਪ ਜਾ ਰਿਹਾ ਹੈ ਕਿ ਮੈਂ ਤੁਹਾਨੂੰ ਦੱਸਾਂ ਕਿ ਉਹਨਾਂ ਨੇ ਉਹਦੇ ਦੇ ਇਤਿਹਾਸ ਵਿੱਚ ਵੀ ਰਾਜ ਕੋਈ ਬੜੀ ਵਧੀਆ ਗੱਲ ਹੈ ਜੇ ਸਿਰਕਲ ਬਣਦੇ ਨੇ ਕਿਉਂਕਿ ਪਹਿਲੀ ਫਿਲਮ ਪ੍ਰਵਾਹ ਚੜਦੀ ਹੈ ਪਿਆਰ ਦੇਦੇ ਨੇ ਸਿਰਫ ਤੇ ਕਾਹੀ ਉਹ ਦੂਜੀ ਤੀਜੀ ਚੌਥੀ ਪੰਜਵੀਂ ਛੇਵੀਂ ਪੜਦੀ ਐ ਨਹੀਂ ਚਾਹੀਦੀ ਕਿਉਂਕਿ ਚੰਗੀਆਂ ਸਟੋਰੀਆਂ ਆਉਂਦੀਆਂ ਬਹੁਤ ਜੁਮੇ ਦੇ ਆਪਣੇ ਸਮਾਰਟ ਨੇ ਜਿਹੜੀਆਂ ਤਿੱਕਰ ਨੇ ਉਹ ਸਿਨੇਮਾ ਦੇ ਥ्रू ਜਲਦੀ ਸਮਝ ਆਉਂਦੀਆਂ ਨੇ ਜੀ ਇਹ ਦੇਖਿਆ ਮੈਂ ਤੁਹਾਡਾ ਇਹ ਫਿਲਮਾਂ ਕਰਨ ਤੋਂ ਬਾਅਦ ਇੰਨਾ ਕੌਨਫੀਡੈਂਸ ਬਣਿਆ ਤਾਂ ਬਾਤ ਹੋਂ ਬਲੇ ਫਿਲਮਾਂ ਦੇ ਵਿੱਚ ਕੋਲ ਕਰੋਗੇ ਤੁਸੀਂ ਅੱਗੇ ਦੇ ਲੋਗੇ ਜੀ ਬਿਲਕੁਲ ਬਿਲਕੁਲ ਮੈਂ ਜਿਵੇਂ ਮਾਣੇ ਕਿਹਾ ਕਿ ਮੈਂ ਡਾਇਕੀਨ ਚਾਹਦਾ ਕਿਉਂਕਿ ਮੈਨੂੰ 10 12 ਸਾਲ ਉਮਰ ਦਾ ਲੇਕਿਨ ਸਿਨੇਮਾ ਉਹ ਮੈਂ ਟਰਾਈ ਕਰ ਰਿਹਾ ਕਿ ਅੱਗੇ ਕੀ ਹੋਰ ਇਹਨੂੰ ਕਿਵੇਂ ਨਿਖਾਰ ਸਕਦਾ ਜਿੰਨੀ ਮਿਹਨਤ ਹੋਰ ਕਰਨੀ ਪੈਗੀ ਮੈਂ ਕਰੂੰਗਾ ਔਰ ਆਪਣੇ ਕਰੈਕਟਰਸ ਲਈ ਜਿੰਨਾ ਵੀ ਕੰਮ ਕਰਨਾ ਪਊਗਾ ਬਾਕੀ ਇਹਨਾਂ ਦਾ ਮੇਰੇ ਤੇ ਹਮੇਸ਼ਾ ਆਸ਼ੀਰਵਾਦ ਰਹੂਗਾ ਕਿਉਂਕਿ ਪਹਿਲੀ ਫਿਲਮ ਚ ਇਹਨਾਂ ਨੇ ਸਾਨੂੰ ਦੋਨਾਂ ਨੂੰ ਬੇਸ਼ੁਮਾਰ ਪਿਆਰ ਦਿੱਤਾ ਇਹਦੇ ਵਿੱਚ ਵੀ ਸਾਨੂੰ ਇਹਨਾਂ ਨੇ ਇੰਨਾ ਪਿਆਰ ਦਿੱਤਾ ਸੋ ਇਹਨਾਂ ਤੋਂ ਵੀ ਸਿੱਖਦੇ ਆਂ ਔਰ ਜਿੰਨੇ ਪਿਆਰ ਨਾਲ ਔਰ ਅਚੇ ਤਰੀਕੇ ਨਾਲ ਡੀਲ ਕਰਦੇ ਨੇ ਸੈਟ ਤੇ ਸੋ ਮੈਨੂੰ ਲੱਗਦਾ ਪਿਆਰ ਦੀ ਜਿਹੜੀ ਲੈਂਗੁਏਜ ਆ ਉਹ ਜਲਦੀ ਸਮਝ ਆ ਜਾਂਦੀ ਆ ਉਸ ਤੋਂ ਅਸੀਂ ਸਮਝ ਰਹੇ ਹਾਂ ਤੇ ਚਾਹੇ ਕਿ ਪਰੀਆਂ ਵਾਲਾ Song ਗਾ ਲੋ ਤੁਹਾਡਾ ਉਹ ਇੱਕ ਤਰੀਕਾ ਜੀ ਪਰੀਆਂ ਦੇ ਦੇਸੋਂ ਆਈ ਪਰੀਆਂ ਦੀ ਰਾਣੀ ਐ ਨੀ ਰਾਜਕੁਮਾਰ ਆਇਆ ਵਿਆਹਣ ਲਈ ਤੂੰ ਬਲਾਦੀ ਸੋਣੀ ਹੈ ਨੀ ਤੇਰਾ ਕੋਈ ਤੋੜ ਹੈ ਨੀ ਤੈਨੂੰ ਚੰਨ ਤਾਰੇ ਆਪ ਆਏ ਸਜਾਉਣ ਲਈ ਤੋ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ